ਸਵਾਮੀ ਵਿਵੇਕਾਨੰਦ ਗਰੁੱਪ ਆਫ ਕਾਲਜ ਦੇ ਵਿੱਚ ਸਾਲਾਨਾ ਪ੍ਰੋਗਰਾਮ ਸਪੋਨਟੈਨੀਆ 2024 ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਸ਼ੁਭ ਆਰੰਭ ਮੁੱਖ ਮਹਿਮਾਨ ਐਮਐਲਏ ਰਾਜਪੁਰਾ ਨੀਨਾ ਮਿੱਤਲ, ਜ਼ਿੰਬਾਬਵੇ ਦੂਤਾਵਾਸ ਨਵੀਂ ਦਿੱਲੀ ਤੋਂ ਲਵ ਮੋਰ ਐਨ ਕਿਊਬ, ਚੇਅਰਮੈਨ ਸਵਾਮੀ ਵਿਵੇਕਾਨੰਦ ਗਰੁੱਪ ਸ਼੍ਰੀ ਅਸ਼ਵਨੀ ਗਰਗ, ਪ੍ਰੈਜ਼ੀਡੈਂਟ ਸਵਾਮੀ ਵਿਵੇਕਾਨੰਦ ਗਰੁੱਪ ਸ਼੍ਰੀ ਅਸ਼ੋਕ ਗਰਗ ਨੇ ਜੋਤ ਜਗਾ ਕੇ ਕੀਤਾ। ਇਹ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 2 ਦਿਨ ਚੱਲੇਗਾ ਤੇ ਇਸ ਦੇ ਵਿੱਚ ਵੱਖ-ਵੱਖ ਚਾਰ ਹਾਊਸ ਦੇ ਬੱਚੇ ਗਰੁੱਪ ਦੇ ਵਿੱਚ ਭਾਗ ਲੈਂਦੇ ਹੋਏ ਨਜ਼ਰ ਆਉਣਗੇ ਤੇ ਉਹਨਾਂ ਦੇ ਵੱਲੋਂ ਆਪਣੀ ਵੱਖਰੀ ਵੱਖਰੀ ਕਲਾਕਾਰੀ ਦਿਖਾਈ ਜਾਵੇਗੀ। ਹਾਲਾਂਕਿ ਇਸ ਦੌਰਾਨ ਆਪਣੇ ਉਦਘਾਟਨੀ ਭਾਸ਼ਣ ਦੇ ਵਿੱਚ ਮੈਡਮ ਨੀਨਾ ਮਿੱਤਲ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਭਾਗ ਲੈਣਾ ਚਾਹੀਦਾ ਹੈ, ਜੋ ਕਿ ਪੜ੍ਹਾਈ ਦੇ ਨਾਲ ਨਾਲ ਬਹੁਤ ਜ਼ਰੂਰੀ ਨੇ। ਕੀ ਪਤਾ ਇਸ ਮੰਚ ਤੋਂ ਕੋਈ ਬੱਚਾ ਤਰੱਕੀ ਲੈ ਕੇ ਵੱਡੇ ਮੰਚ ਤੇ ਪਹੁੰਚ ਜਾਵੇ।
ਫੰਕਸ਼ਨ ਤੇ ਕਿਆ ਕਹਿਣਾ ਚਾਹੋਗੇ?
ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਔਰ ਸਭ ਤੋਂ ਪਹਿਲਾਂ ਤਾਂ ਮੈਨੂੰ ਬੜਾ ਮਾਣ ਹੈ ਕਿ ਸਾਡੇ ਰਾਜਪੁਰਾ ਹਲਕੇ 'ਚ ਸਵਾਈਟ ਕਾਲਜ ਹੈ, ਜਿੱਥੇ ਸਾਡੇ ਬੱਚੇ ਜਿਹੜੇ ਪਿੰਡਾਂ ਦੇ ਬੱਚੇ ਆ, ਜਿਨ੍ਹਾਂ ਨੂੰ ਦੂਰ ਨਹੀਂ ਜਾ ਸਕਦੇ, ਉਹ ਆਪਦੀ ਅੱਛੀ ਐਜੂਕੇਸ਼ਨ ਇੱਥੇ ਲੈ ਸਕਦੇ ਹੈ। ਅੱਜ ਦਾ ਜਿਹੜਾ ਕਲਚਰ ਪ੍ਰੋਗਰਾਮ ਹੈ, ਹਰ ਸਾਲ ਕਲਚਰ ਪ੍ਰੋਗਰਾਮ ਹੁੰਦਾ ਹੈ ਔਰ ਬਹੁਤ ਹੀ ਅੱਛਾ ਪ੍ਰੋਗਰਾਮ ਹੁੰਦਾ ਹੈ। ਔਰ ਮੈਂ ਇਹੀ ਕਹੂੰਗੀ ਕਿ ਮੇਰੇ ਦੋਨੇ ਭਰਾ, ਇਹਨਾਂ ਨੇ ਬਹੁਤ ਮਿਹਨਤ ਕਰਕੇ, ਸਟਰਗਲ ਕਰਕੇ ਇੱਕ ਐਦਾਂ ਦਾ ਵਿੱਦਿਅਕ ਅਦਾਰਾ ਇੱਥੇ ਖੜ੍ਹਾ ਕੀਤਾ ਹੈ, ਜਿਹਦੇ ਨਾਲ ਪਤਾ ਨਹੀਂ ਕਿੰਨੇ ਕੁ ਬੱਚਿਆਂ ਦੇ ਅੱਗੇ ਭਵਿੱਖ ਅੱਛਾ ਬਣਾ ਕੇ ਭੇਜਿਆ। ਤਾਂ ਸਾਡੇ ਰਾਜਪੁਰਾ ਨੂੰ ਮਾਣ ਹੈ ਸਵਾਈਟ ਕਾਲਜ 'ਤੇ। ਔਰ ਮੈਂ ਹੋਰ ਬੱਚਿਆਂ ਨੂੰ ਵੀ ਕਹੂੰਗੀ ਕਿ ਜਿਹੜੇ ਕੋਈ ਦੂਰ ਜਾਂਦੇ ਨੇ, ਉਹ ਵੀ ਇੱਥੇ ਆਉਣ, ਇਹਨਾਂ ਨੂੰ ਹਰ ਫੀਲਡ 'ਚ ਅੱਛੀ ਐਜੂਕੇਸ਼ਨ ਮਿਲੇਗੀ। ਅਤੇ ਪਰਮਾਤਮਾ ਅੱਗੇ ਵੀ ਇਹੀ ਦੁਆ ਕਰਦੀ ਹਾਂ ਕਿ ਪਰਮਾਤਮਾ ਸਵਾਈਟ ਕਾਲਜ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਔਰ ਮੇਰਾ ਇਹ ਆਪਣਾ ਹੀ ਹੈ, ਮੇਰੇ ਆਪਣੇ ਭਰਾਵਾਂ ਦਾ ਹੈ, ਤਾਂ ਮੈਂ ਇਹੀ ਕਹੂੰਗੀ ਕਿ ਮੈਨੂੰ ਇਹ ਤਾਂ ਕਹਿਣ ਦੀ ਲੋੜ ਨਹੀਂ ਕਿ ਮੈਂ ਇਹਨਾਂ ਦੇ ਨਾਲ ਖੜ੍ਹੀ ਹਾਂ, ਕਿਉਂਕਿ ਮੇਰਾ ਆਪਣਾ ਹੈ। ਜਿੱਥੇ ਵੀ ਕੋਈ ਜ਼ਰੂਰਤ ਹੈ ਸਰਕਾਰ ਵੱਲੋਂ, ਅਸੀਂ ਸਾਰੇ ਨਾਲ ਖੜ੍ਹੇ ਹਾਂ।
ਮੈਡਮ, ਕਾਲਜ ਲਾਈਫ ਯਾਦ ਆਈ ਅੱਜ?
ਬਿਲਕੁਲ ਜੀ, ਬਿਲਕੁਲ। ਮੈਂ ਜਦੋਂ ਇੱਥੇ ਆਉਂਦੀ ਹਾਂ, ਮੈਨੂੰ ਉਹੀ ਅੱਜ ਬੱਚੇ ਬਾਹਰ ਖੇਡ ਰਹੇ ਸੀ, ਲੜਕੀਆਂ ਘੁੰਮ ਰਹੀਆਂ ਸੀ, ਤਾਂ ਕਾਲਜ ਲਾਈਫ ਯਾਦ ਆਈ। ਉਹ ਬਿੰਦਾਸ ਦਿਨ ਹੁੰਦੇ ਸੀ। ਹੁਣ ਤਾਂ ਜਿਹੜੀ ਲਾਈਫ ਹੈ ਅੱਗੇ ਟੈਨਸ਼ਨਾਂ ਦੀ ਲਾਈਫ ਹੈ, ਪਰ ਉਹ ਦਿਨ ਅਲੱਗ ਹੀ ਹੁੰਦੇ ਹੈ। ਔਰ ਉਹ ਦਿਨ ਅੱਛੇ ਤਾਂ ਬਣਦੇ ਹੈ ਜੇ ਅਦਾਰਾ ਅੱਛਾ ਹੋਵੇ, ਉੱਥੇ ਐਟਮੋਸਫੀਅਰ ਅੱਛਾ ਹੋਵੇ। ਉਹ ਸਾਰੀਆਂ ਸਹੂਲਤਾਂ ਬੱਚਿਆਂ ਨੂੰ ਇੱਥੇ ਹੈ। ਮੇਰੀਆਂ ਬੱਚੀਆਂ ਇੱਥੇ ਹੈ, ਬੜੀ ਸੇਫ ਹੈ, ਬੱਚੀਆਂ ਸੇਫਟੀ ਨਾਲ ਇੱਥੇ ਪੜ੍ਹ ਰਹੀਆਂ ਨੇ, ਅੱਛੀ ਸਿੱਖਿਆ ਮਿਲ ਰਹੀ ਹੈ, ਅੱਛਾ ਕਲਚਰ ਮਿਲ ਰਿਹਾ ਔਰ ਉਹ ਆਪਦਾ ਅੱਛਾ ਭਵਿੱਖ ਬਣਾ ਕੇ ਇੱਥੋਂ ਜਾ ਰਹੇ ਨੇ।
ਮੈਡਮ, ਨਵਰਾਤਰ।
ਮੈਡਮ, ਜੇ ਚੁਣਾਵਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਰਹੇਗਾ ਤੁਹਾਡਾ ਜਿਹੜਾ ਆਉਣ ਵਾਲਾ ਚੁਣਾਵ?
ਜਿਵੇਂ ਕਿ ਸਾਡੇ ਮਾਨ ਸਾਹਿਬ ਨੇ ਕਿਹਾ 13-0, ਉਹੀ ਰਹੇਗਾ ਔਰ ਇਸ ਵਾਰ ਜਿਵੇਂ ਲੋਕਾਂ ਨੇ 22 'ਚ ਝਾੜੂ ਫੇਰਿਆ ਸੀਗਾ, ਉਵੇਂ ਵੀ ਪੂਰਾ ਝਾੜੂ ਫਿਰੇਗਾ।
ਮੈਡਮ, ਨਵਰਾਤਰਿਆਂ ਦੇ ਦਿਨ ਚੱਲ ਰਹੇ ਆ, ਕੁਝ ਕਹਿਣਾ ਚਾਹੋਗੇ ਲੋਕਾਂ ਨੂੰ? ਵਿਸਾਖੀ ਵੀ ਆਉਣ ਵਾਲੀ ਹੈ।
ਵਿਸਾਖੀ ਵੀ ਆ ਗਈ।
ਬਿਲਕੁਲ, ਮੈਂ ਮਾਤਾ ਰਾਣੀ ਦੇ ਦਿਨ ਚੱਲ ਰਹੇ ਹੈ, ਮੈਂ ਇਹੀ ਕਹੂੰਗੀ, ਮੈਨੇ ਵੀ ਨਵਰਾਤਰਿਆਂ ਦੇ ਫਾਸਟ ਰੱਖੇ ਹੋਏ ਨੇ ਔਰ ਅੱਜ ਕੱਲ੍ਹ ਜਿੱਥੇ ਵੀ ਆਪਾਂ ਦੇਖੀਏ ਮੰਦਰਾਂ 'ਚ ਮਾਤਾ ਦੀ ਪੂਜਾ ਹੋ ਰਹੀ ਹੈ। ਮਾਤਾ ਅੱਗੇ ਵੀ ਇਹ ਪ੍ਰੇ ਕਰੂੰਗੀ ਕਿ ਹੇ ਮਾਤਾ ਰਾਣੀ, ਸਾਡੇ ਪੰਜਾਬ 'ਤੇ ਮਿਹਰ ਭਰਿਆ ਹੱਥ ਰੱਖਿਓ ਔਰ ਆਸ਼ੀਰਵਾਦ ਰੱਖਿਓ ਕਿ ਜਿਹੜਾ ਸਾਡਾ ਸੁਪਨਾ ਹੈ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ, ਉਹ ਅਸੀਂ ਰੰਗਲਾ ਪੰਜਾਬ ਇਹਨੂੰ ਬਣਾ ਲਈਏ।
ਉਧਰ ਚੇਅਰਮੈਨ ਸ਼੍ਰੀ ਅਸ਼ਵਨੀ ਗਰਗ ਨੇ ਮੁੱਖ ਮਹਿਮਾਨਾਂ ਦਾ ਪਹੁੰਚਣ ਤੇ ਜਿੱਥੇ ਸਵਾਗਤ ਕੀਤਾ, ਉੱਥੇ ਇਸ ਪ੍ਰੋਗਰਾਮ ਬਾਰੇ ਹੋਰ ਗੱਲਾਂ ਦੱਸਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਫੰਕਸ਼ਨ ਹੋ ਰਿਹਾ ਅੱਜ।
ਬਸ ਇਹ ਸਾਡਾ ਨਾ ਪਿਛਲੇ 20 ਸਾਲਾਂ ਤੋਂ ਜਦੋਂ ਦਾ ਅਸੀਂ ਇਸ ਇੰਸਟੀਚਿਊਟ ਨੂੰ ਸਟਾਰਟ ਕੀਤਾ, ਉਦੋਂ ਤੋਂ ਹੀ ਇਹ ਪ੍ਰੋਗਰਾਮ ਚੱਲ ਰਿਹਾ, ਹਰ ਸਾਲ ਇਹ ਹੁੰਦਾ। ਪਰ ਅੱਜ ਮੈਂ ਵਿਸ਼ੇਸ਼ ਖੁਸ਼ੀ ਇਸ ਕਰਕੇ ਮੰਨਦਾ ਵੀ ਸਾਡੇ ਭੈਣ ਸਾਡੇ ਵਿਚਕਾਰ ਹੈਗੇ ਆ। ਇਹਨਾਂ ਦੀ ਬਲੈਸਿੰਗ, ਇਹਨਾਂ ਦਾ ਪਿਆਰ ਔਰ ਸਰਕਾਰ ਦਾ ਸਾਨੂੰ ਪੂਰਾ ਸਹਿਯੋਗ ਔਰ ਉਸ ਦੇ ਸਦਕਾ ਅਸੀਂ ਇਸ ਫੰਕਸ਼ਨ ਨੂੰ ਪੂਰਾ ਬੁਲੰਦੀ ਤੱਕ ਲੈ ਕੇ ਜਾ ਰਹੇ।
ਜਿੱਦਾਂ ਮੈਡਮ ਨੇ ਕਿਹਾ ਕਿ ਵੀ ਭੈਣ ਭਰਾ ਵਾਲਾ ਰਿਸ਼ਤਾ ਹੈ, ਕੋਈ ਡਿਮਾਂਡ ਵੀ ਕਰੋਗੇ ਮੈਡਮ ਤੋਂ ਅੱਜ ਐਨੂਅਲ ਫੰਕਸ਼ਨ ਤੇ?
ਭੈਣਾਂ ਦੀ ਡਿਮਾਂਡ ਹੁੰਦੀ ਹੈ ਭਰਾਵਾਂ ਤਾਈਂ, ਪਰ ਇਹ ਇਹਨਾਂ ਦਾ ਸਾਡਾ ਪਿਆਰ ਭਰਿਆ ਹੱਥ, ਇਹਨਾਂ ਦੀ ਬਲੈਸਿੰਗ ਸਾਨੂੰ ਬਿਨਾਂ ਦੱਸੇ ਹੀ ਸਾਡੇ ਉਹ ਕੰਮ ਹੋ ਜਾਂਦੇ ਜਿਹੜੇ ਅਸੀਂ ਸੋਚ ਵੀ ਨਹੀਂ ਸਕਦੇ।
ਪ੍ਰੋਗਰਾਮ ਹੈ, ਇਹ ਕਿੰਨੇ ਦਿਨਾਂ ਤੱਕ ਚੱਲੇਗਾ ਤੇ ਕੀ ਪੂਰਾ ਪ੍ਰੋਗਰਾਮ ਹੈਗਾ?
ਇਹ ਪ੍ਰੋਗਰਾਮ 2 ਦਿਨ ਚੱਲੇਗਾ। ਇਹਦੇ ਵਿੱਚ ਸਾਡੇ ਕਾਲਜ ਦੇ ਬੱਚੇ ਹੀ ਜਿਹੜੇ ਹਾਊਸ ਕਲੱਬ ਬਣਾ ਰੱਖੀ ਹੈ, ਉਹ ਕਲਚਰ ਪ੍ਰੋਗਰਾਮ ਦਿਖਾਉਣਗੇ ਔਰ ਫੈਸ਼ਨ ਸ਼ੋਅ ਹੋਊਗਾ। ਬੈਂਡ ਬੁਲਾਇਆ ਸੀ ਬੰਬੇ ਤੋਂ, ਉਹ ਬੈਂਡ ਨਾਈਟ ਕੱਲ੍ਹ ਦੀ ਹੋਏਗੀ ਸਾਡੇ। ਅਤੇ ਇਹ ਪ੍ਰੋਗਰਾਮ ਸਾਡਾ 20 ਸਾਲ ਤੋਂ ਚੱਲ ਰਿਹਾ ਸਪੌਂਟੇਨੀਆ, ਜੋ ਕਿ ਸਵਾਈਟ ਦਾ ਇੱਕ ਹਾਰਟ ਹੈ। ਜੇ ਇਹ ਫੰਕਸ਼ਨ ਸਾਡਾ ਪੂਰਾ ਸਾਲ ਬੱਚੇ ਇਹ 15 ਦਿਨ ਲੱਗ ਗਏ ਇਹਨਾਂ ਨੂੰ ਤਿਆਰੀ ਕਰਦਿਆਂ ਨੂੰ, ਸਾਰੇ ਸਟਾਫ ਨੂੰ ਬੜੀ ਮਿਹਨਤ ਨਾਲ ਇਹ ਪ੍ਰੋਗਰਾਮ ਅਸੀਂ।
ਬੱਚੇ ਬੱਚੇ ਇੰਤਜ਼ਾਰ ਕਰਦੇ ਆ ਪੂਰਾ ਸਾਲ ਇਸ ਤੇ ਕੀ ਕਹਿਣਾ ਚਾਹੋਗੇ, ਐਮਐਲਏ ਸਾਹਿਬ ਅੱਜ ਆਏ ਆ?
ਐਮਐਲਏ ਸਾਹਿਬ ਤਾਂ ਸਾਡੀ ਇਹਨਾਂ ਦਾ ਹੀ ਕਾਲਜ ਹੈ, ਇਹਨਾਂ ਦੀ ਸਾਨੂੰ ਬਹੁਤ ਸਹਾਇਤਾ ਰਹਿੰਦੀ ਹੈ। ਜਦੋਂ ਵੀ ਇਹ ਆਉਂਦੇ ਆ, ਕੁਛ ਨਾ ਕੁਛ ਸਾਡੇ ਲਈ ਕਰਕੇ ਹੀ ਜਾਂਦੇ ਆ।
ਐਮਐਲਏ ਬਾਅਦ 'ਚ ਹੈ, ਭੈਣ ਪਹਿਲਾਂ।
ਹਾਂ।